ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਸੰਡੇ ਦਾ ਦਿਨ ਸੀ। ਅੱਜ ਆਪਾਂ ਜਾਣਾ ਮੈਚ ਦੇਖਣ। ਨਿਊ ਸਮੈਨ ਤੇ ਮਿੱਤਲ ਫਾਸਟਨਰ ਦਾ ਮੈਚ ਆ। ਟੂਰਨਾਮੈਂਟ ਦਾ ਪਹਿਲਾ ਮੈਚ। ਆਪਾਂ ਇੰਜਰੀ ਕਰਕੇ ਟੂਰਨਾਮੈਂਟ 'ਚੋਂ ਬਾਹਰ, ਆਪਾਂ ਵਿੱਚ ਖੇਡਾਂਗੇ ਤੇ ਆਪਣੇ ਸੱਟ ਲੱਗਣ ਕਾਰਨ ਆਪਾਂ ਬਾਹਰ ਆ। ਤਾਂ ਹੁਣ ਤੁਹਾਨੂੰ ਅੱਜ ਮੈਚ ਦਿਖਾਵਾਂਗੇ ਨਿਊ ਸਮੈਨ ਵਿੱਚ ਮਿੱਤਲ ਫਾਸਟਨਰ। ਨਿਊ ਸਮੈਨ ਦੇ ਵਿੱਚ ਆਪਾਂ ਜੋਬ ਕਰਦੇ ਸੀ, ਤਾਂ ਉਹਨਾਂ ਦੇ ਵਿੱਚ ਅੱਜ ਉਹਨਾਂ ਦਾ ਮੈਚ ਸੀ, ਤਾਂ ਉਹਨਾਂ ਨੇ ਇਨਵਾਈਟ ਕੀਤਾ ਸੀ ਦੇਖਣ ਦੇ ਲਈ। ਆਪਣੇ ਕੈਪਟਨ ਸਾਹਿਬ ਦਵਿੰਦਰ ਕਲਸੀ, ਬਹੁਤ ਵਧੀਆ ਬੰਦਾ, ਨਾਈਸ ਆ, ਔਰ ਬਹੁਤ ਵਧੀਆ ਬੰਦੇ ਹੈਗੇ ਆ। ਰਜੇਸ਼ਵਰ ਆ, ਮਤਲਬ ਤਕਰੀਬਨ ਟੀਮ ਦੇ ਸਾਰੇ ਬੰਦੇ ਬਹੁਤ ਗੁੱਡ ਆ, ਨਾਈਸ ਬੰਦੇ ਆ। ਤਾਂ ਉਹਨਾਂ ਨੇ ਬੁਲਾਇਆ ਸੀ, ਕਹਿੰਦੇ ਆਉਣਾ ਤੇ ਆਪਾਂ ਮੈਚ ਦੇਖਣ। ਮੈਂ ਤੇ ਪਰਮਜੀਤ ਸਿੰਘ ਪੰਮਾ, ਜਿਹੜਾ ਸਾਡਾ ਮੇਨ ਬੋਲਰ ਪੇਸਰ ਆ, ਉਹ ਵੀ ਬਾਹਰ ਸੀਗਾ, ਕਿਉਂਕਿ ਉਹਦੇ ਪੈਰ 'ਤੇ ਸੱਟ ਲੱਗਣ ਕਾਰਨ ਉਹ ਵੀ ਥੋੜ੍ਹੀ ਇੰਜਰੀ 'ਚ ਸੀਗਾ, ਤਾਂ ਕਰਕੇ ਆਪਾਂ ਦੋਨੋਂ ਬਾਹਰ ਸੀਗੇ। ਤੇ ਆਪਾਂ ਵਿੱਚ ਖੇਡਾਂਗੇ, ਦੇਖਦੇ ਆ ਬਾਕੀ ਰਿਜ਼ਲਟ। ਤੇ GRD 'ਚ ਮੈਚ ਸੀਗਾ ਤੇ ਆਪਾਂ ਉੱਥੇ ਤੁਹਾਨੂੰ ਮੈਚ ਦੇ ਵਿਊ ਦਿਖਾਵਾਂਗੇ। ਜਿਹੜੇ ਮਿੱਤਲ ਫਾਸਟਨਰ ਦੇ ਵਿੱਚ ਮੇਨ ਬੈਟਸਮੈਨ ਸੀਗਾ ਸੌਰਵ ਬਾਈ, ਉਹ ਆਪਣਾ ਬਹੁਤ ਵਧੀਆ ਬਾਈ ਸੀ। ਉਹ ਸਾਡੇ ਨਾਲ ਹੀ ਜੋਬ ਕਰਦੇ ਨਿਊ ਸਮੈਨ 'ਚ, ਸਾਡੇ ਨਾਲ ਬਹੁਤ ਵਧੀਆ ਪਹਿਲਾਂ ਖੇਡਦਾ, ਬੈਟਿੰਗ ਬਹੁਤ ਸੋਹਣੀ ਸੀ ਉਹਦੀ। ਆ ਲਓ ਜੀ, ਆਪਾਂ GRD ਆ ਗਿਆ, ਹੁਣ ਇੱਥੇ ਹੀ ਮੈਚ ਸੀਗਾ। ਤੁਸੀਂ ਦੇਖ ਸਕਦੇ ਗਰਾਊਂਡ ਦਾ ਵਿਊ ਪੂਰਾ ਸ਼ਾਨਦਾਰ ਆ। ਪਹਿਲਾਂ ਨਿਊ ਸਮੈਨ ਦੀ ਬੈਟਿੰਗ ਸੀ। ਨਿਊ ਸਮੈਨ ਨੇ 109 ਰਨ ਬਣਾਏ ਸੀ, 10 ਵਿਕਟਾਂ ਆਲ ਆਊਟ ਹੋ ਗਈ ਸੀ ਤੇ ਓਵਰਾਂ ਤੋਂ ਪਹਿਲਾਂ ਹੀ ਆਲ ਆਊਟ ਹੋ ਗਈ ਸੀ। ਤਾਂ ਮਿੱਤਲ ਫਾਸਟਰ ਨੇ ਜਲਦੀ ਮੈਚ ਵਿਨ ਕਰ ਲਿਆ ਸੀ, ਕਿਉਂਕਿ ਉਹਨਾਂ ਦੀਆਂ ਵਿਕਟਾਂ ਹੀ ਬਹੁਤ ਡਿੱਗ ਚੁੱਕੀਆਂ
ਦੱਸ ਦੀ ਇਹਨੂੰ।
ਤੇ ਬਾਕੀ ਮੈਚ ਦੇ ਵਿਊ ਦੇਖਿਓ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ 'ਚ ਬਣੇ ਰਹੋ, ਸਾਰਾ ਮੈਚ ਦੇਖ ਕੇ ਜਾਇਓ।
ਅੰਦਰ ਆਂਦੀ ਅੰਦਰ। 150 ਸਕੋਰ ਬਹੁਤ ਹੈ। 150 ਸਕੋਰ ਬਹੁਤ ਹੈ।
यार, खेलने वाले को लगता है। बाहर से
ਉਹ ਪੂਰਾ ਪੁੱਲ ਤੂੰ ਵਧੀਆ ਮਾਰਿਆ ਸੀ ਯਾਰ, ਪੇਸ ਦੇ ਨਾਲ ਹੋਇਆ ਤੂੰ ਵੇਖ। ਪੇਸ ਪੂਰੀ ਕੱਢ ਰਿਹਾ।
ਦੇਖ ਕੇ ਮਾਰਨਾ।
ਨਵੀਂ ਬਾਲ। ਗੱਲ ਨਵੀਂ ਪੁਰਾਣੀ ਦੀ ਨਹੀਂ ਹੈ, ਨਵੀਂ ਨਾਲ ਹੀ ਖੇਡਦੇ ਆ, 4 ਦਿਨ ਦੀ ਬਾਲ ਹੈ।
ਗੱਲ ਸਹੀ ਹੈ। ਤਾਂ ਹੀ ਤਾਂ ਨਵੇਂ ਬੰਦੇ ਰਨ।
ਨਵੀਂ ਨਾਲ ਹੀ ਤਾਂ ਖੇਡਦਾ ਰਿਹਾ ਪੂਰਾ।
नहीं, दिक्कत है, ग्रास है ना।
ਕੋਈ ਨਹੀਂ, ਕੋਈ ਨਹੀਂ, ਅਗਲੀ ਗੇਮ ਤੇ।
ਭਾਈ, ਅੱਜ ਪਿੱਚ ਦਿੱਤੀ ਹੈ ਇਹਨਾਂ ਨੇ।
ਨਿਕਲ ਗਿਆ, ਨਿਕਲ ਗਿਆ।
ਅੱਜ ਵਧੀਆ ਪਿੱਚ ਦਿੱਤੀ ਹੈ ਇੰਨੇ ਮੈਚ।
ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਕੈਚ ਦੀ ਚੈੱਕ ਕਰਕੇ।
ਤੁਸੀਂ ਇੱਕੋ ਹੀ।
ਹੈਲੋ। ਮੇਰਾ ਪਹਿਲਾ ਮੈਚ ਹੈ ਲੈਦਰ ਕੀ।
ਕੋਈ ਨਹੀਂ, ਕੋਈ ਨਹੀਂ।
ਲੱਗ ਪਿਆ ਲਾਈਵ।
ਹਾਂ ਪੰਕਜ, ਨਹੀਂ ਤੂੰ ਆ ਤੈਨੂੰ ਕਿੰਨਾ।
ਠੀਕ ਹੈ, ਠੀਕ ਹੈ।
आपको क्या लग रहा है, बैटिंग मतलब ठीक है?
उनकी
मतलब
ਚੇਜ਼ ਵਾਸਤੇ ਬੈਟਿੰਗ, ਹਾਂ, ਬਹੁਤ ਵਧੀਆ ਹੋ ਸਕਦੀ।
और अच्छी हो सकती थी मतलब। जिस हिसाब से पिच, जिस हिसाब से है, उस हिसाब से ठीक है।
ਅਰੇ ਯਾਰ,
ਬਹੁਤ ਵਧੀਆ ਸੀਗਾ। ਨਾਲ ਆਪਣੇ ਆ ਬਾਈ ਸੀਗੇ, ਨਾਲ ਪਰਮਜੀਤ ਹੈ, ਨਾਲ ਪੰਮਾ ਮੁੰਡਾ, ਨਾਲ ਦੀਪਕ ਹੈ। ਇਹ ਵੀ ਬਹੁਤ ਨਾਈਸ ਮੁੰਡੇ ਆ ਤਿੰਨੋਂ ਚਾਰੋਂ। ਸਾਰੀ ਟੀਮ ਸੀ, ਬਹੁਤ ਵਧੀਆ ਸੀ। ਤਾਂ ਇੰਜਰੀ ਕਰਕੇ ਆਪਾਂ ਬਾਹਰ ਹੋਣ ਦੇ ਕਾਰਨ ਦੂਜੇ ਪਾਸੇ ਮਿੱਤਲ ਫਾਸਟਰ ਦੇ ਵਿੱਚ ਸੌਰਵ ਬਾਈ ਸੀ। ਸੌਰਵ ਬਾਈ ਬਹੁਤ ਸੋਹਣੀ ਬੈਟਿੰਗ ਕਰਦਾ, ਪਰ ਅੱਜ ਜ਼ਿਆਦਾ ਰਨ ਨਾ ਕਰਨ ਦੇ ਕਾਰਨ ਥੋੜ੍ਹਾ ਜਿਹਾ ਮੈਚ ਫਸ ਗਿਆ, ਤਾਂ ਇਸ ਕਰਕੇ ਮਿੱਤਲ ਫਾਸਟਰ ਤਿੰਨ ਕੁ ਵਿਕਟਾਂ ਤੋਂ ਹੀ ਵਿਨ ਕਰ ਸਕੀ ਮੈਚ, ਕਿਉਂਕਿ ਨਿਊਜ਼ਮੈਨ ਨੇ ਕੈਚ ਬਹੁਤ ਛੱਡੇ, ਫੀਲਡਿੰਗਾਂ ਬਹੁਤ ਮਿਸ ਹੋਈਆਂ ਤੇ ਇਸ ਕਰਕੇ ਮੈਚ ਨਿਊਜ਼ਮੈਨ ਨੇ
ਨਹੀਂ, ਸੌਰਵ ਬਹੁਤ ਬੈਠਾ।
ਬੋਲਾ ਬੋਲਾ ਵਿਕਰਾਂਤ।
ਹਾਰ ਗਈ, ਕਿਉਂਕਿ ਨਿਊਜ਼ਮੈਨ
ਪੰਕਜ ਬਾਹਲੀ ਦੂਰ ਖੜ ਗਿਆ, ਤੋਂ ਕਲਿੱਕ ਕਰਨੇ ਆਣੀ ਪੈਣੀ ਸਿੰਗਲ ਸਿੰਗਲ ਦੀ।
ਬੈਟਿੰਗ ਲਾਈਨ ਵੀ ਵਧੀਆ, ਬੋਲਿੰਗ ਵੀ, ਤੇ ਇਸ ਕਰਕੇ ਨਿਊਜ਼ਮੈਨ ਮੈਚ ਹਾਰ ਗਈ, ਕਿਉਂਕਿ ਦੂਜੇ ਪਾਸੇ ਇਹਨਾਂ ਨੇ ਕੈਚ ਤੇ ਫੀਲਡਿੰਗ ਬਹੁਤ ਜ਼ਿਆਦਾ ਅੱਜ ਮਾੜੀ ਕੀਤੀ ਸੀ ਅੱਗੇ ਦਿਨਾਂ ਦੇ ਨਾਲੋਂ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਵੀਡੀਓ 'ਚ ਬਣੇ ਰਹੋ, ਕਿਉਂਕਿ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਕਿਉਂਕਿ ਵੀਡੀਓ ਬਹੁਤ ਅੱਗੇ ਤੁਸੀਂ ਲਾਈਕ ਕੀਤਾ, ਵੀਡੀਓ ਨੂੰ ਬਹੁਤ ਪਿਆਰ ਦਿੱਤਾ।
ਤੁਹਾਡੀ,
ਬਸ ਇਸ ਤਰ੍ਹਾਂ ਹੀ ਆਪਣੀ ਸਪੋਰਟ ਬਣਾ ਕੇ ਰੱਖਿਓ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ।
ਓ ਵੈਲ ਗੁੱਡ ਯਾਰ, ਗੁੱਡ ਫੀਲਡਿੰਗ, ਗੁੱਡਾ ਗੁੱਡਾ।
ਫੀਲਡ ਆ ਯਾਰ ਲੜਕੇ। ਮੈਂ ਜ਼ੂਮ ਕਰਾਂ ਮੇਰਾ
ਬਰਫ ਲਾਈ ਜਾ।
ਵਿਕਟ ਤੇ ਜ਼ੂਮ ਕਰਾਂ।
ਵਿਕਟ ਤੇ ਕਰ ਬਾਈ।
ਹੁਣ ਤਾਂ ਬਣਦੀ ਆ।
ਦੇਖਤਾ ਬਾਈ।
ਬਾਬੂ ਆਊਟ ਹੈ।
ਦੋ ਤਾਂ ਆਊਟ ਕਰਾਤੇ ਇਹਨੇ।
ਆਊਟ ਹੈ।
ਪਰ ਉਦੋਂ ਆਪਣੇ ਕਰਾਏ, ਹੁਣ ਦੇਖਦੇ।
ਹੁਣ ਦੇਖਦੇ ਆ ਕੀ ਸੀ।
ਇੱਥੇ ਜੈਸੇ ਕੈਮਰਾ ਖੋਲਾ, ਸ਼ਾਟ ਮਾਰਾ।
ਲੈ ਨਹੀਂ ਆਊਟ ਹੋਣਾ, ਕਲਸੀ ਅੱਗੇ ਆ ਗਿਆ।
ਯਾਰ ਏਦਾਂ ਨਾ ਕਹਿ ਯਾਰ।
ਅੱਗੇ ਖੜ ਗਿਆ ਨਾ।
ਦਿਖ ਰਹੀ ਹੈ ਵਿਕਟ ਤਾਂ। ਉਹ ਬਸ ਹੁਣ ਦਿਖਣ ਲੱਗ ਗਈ ਨਾ।
ਬੋਲਡ ਮਾਰ।
ਇਹ ਕੀ ਮੂੰਹ ਤੇ ਮਾਰੀ?
ਗਿਆ ਕੌਣ ਹੈ ਇਹ?
ਹੱਥ ਦੇ ਵੱਜੀ।
ਆਊਟ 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 ਆ, ਕਲੀਅਰ ਆ ਹੁਣ ਤਾਂ।
ਹੁਣੇ ਕੈਮਰਾ ਖੋਲਿਆ ਹੀ ਹੈ ਮੈਂ।
ਜਿੱਦਾਂ ਪਹਿਲਾਂ ਨਹੀਂ ਖੋਲਿਆ, ਤਿੰਨ ਚੌਕੇ ਪਵਾਤੇ।
ਉਹ ਵੀ ਜ਼ਰੂਰੀ ਹੈ।
ਦੇਖ ਲੈ, ਉਹ ਬੰਦੇ ਦਾ ਹੁਆ।
ਉਹ ਨਹੀਂ, ਉਹ ਤਾਂ ਰਜੇਸ਼ਵਰ ਨੇ ਹਰਵਾਇਆ ਮੈਚ ਯਾਰ।
ਕੌਣ?
ਰਜੇਸ਼ਵਰ ਨੇ।
ਰਾਜੇਸ਼ਵਰ ਦਾ ਉਹ ਤਾਂ ਤੂੰ।
ਨਹੀਂ ਯਾਰ, ਉਹਨੇ ਫਿਰ ਵੀ ਅੱਜ ਲੋ ਹਵਾ ਉਲਟ ਹੋ ਗਈ ਨਾ।
ਮੈਚ ਤੁਹਾਨੂੰ ਉੱਥੇ ਬਣਾ ਗਿਆ ਪੰਕਜ ਬਾਈ ਜੀ।
ਪੰਕਜ।
ਪੰਕਜ ਨੇ ਸਾਰੀ ਗੇਮ ਦੀ
ਕਰ ਗਿਆ ਸੀ ਵਿਕਟ ਉੱਥੇ।
ਭਾਈ ਯਾਰ ਦੇਖੋ, ਮੇਰੀ ਗੱਲ ਸਿੱਧੀ ਗੱਲ ਹੈ, ਜੇ ਮੰਨ ਲਓ ਵਿਰਾਟ ਕੋਹਲੀ ਜਾਂ ਉਹ ਉਹਦੇ ਲਾਸਟ ਤੇ ਖੜਾ ਹੋਵੇ ਤਾਂ ਉਹਦੇ ਤੋਂ ਹੀ ਉਮੀਦ ਹੁੰਦੀ ਆ ਵੀ ਉਹ ਜਿਤਾਊਗਾ।
ਆਊਟ ਹੋ ਜੇ, ਉਹ ਆਊਟ ਹੋ ਜੇ।
ਲੱਗਾ ਮੈਂ ਥੋੜੀ ਪ੍ਰੈਕਟਿਸ ਨਹੀਂ ਸਲੋ ਕਰਕੇ
ਹਵਾ ਕਰਕੇ ਆਊਟ ਹੋ ਗਿਆ। ਹਾਰਦਿਕ ਪਾਂਡਿਆ ਆਊਟ ਹੋ ਗਿਆ ਸੀ ਨਾ।
ਹਵਾ ਨਾਲ ਕਿੱਥੋਂ ਬੋਲ ਏਦਾਂ ਹੋ ਜੂਗੀ?
ਤੁਸੀਂ ਨਾ ਪਹਿਲੇ 10 ਓਵਰ ਅੱਗੇ ਚੱਲ ਰਹੇ ਸੀ ਬਹੁਤ, ਅਗਲੇ 10 ਓਵਰ ਪਿੱਛੇ।
ਹਾਰ ਥੋੜੀ ਸੋਚ ਕੇ ਆਏ ਘਰੋਂ ਅਸੀਂ।
ਆਊਟ ਹੈ, ਆਊਟ ਹੈ, ਆਊਟ ਹੈ।
ਨਹੀਂ ਬੋਲ
ਨਹੀਂ ਯਾਰ, ਚੱਲ ਕੈਮਰਾ।
ਕੋਸ਼ਿਸ਼ ਤਾਂ ਪੂਰੀ ਕੀਤੀ ਮੈਂ।
ਗੁਪਤੇ ਵਾਲੀ ਗੱਡੀ ਆਈ ਆ।
ਨਹੀਂ, ਗੁਪਤੇ ਦੀ ਗ੍ਰੇ ਕਲਰ ਸੀ।
ਜੋ ਆਤਮਾ ਆ ਗਈ।
ਏਦਾਂ ਦੀ ਸੀ ਭਾਈ।
8 ਗੇਂਦਾਂ 16 ਬਣਾਏ ਹੋਏ ਪਤੰਦਰ ਨੇ।
ਦਾ ਯਾਰ ਠੰਡੀ ਬਰਫ਼ ਵਾਲੀ ਖਬਰ।
ਆ ਭੈਣ ਦਾ ਯਾਰ, ਮੈਚ ਦਸੰਬਰ ਚ ਸੀਗਾ, ਚਟਨੀ ਪਤੰਦਰ ਲੈ ਆਇਆ।
ਬਾਲ ਦੇਖਿਆ? ਦੇਖੋ ਚੋ ਪਹਿਲਾਂ ਲਾ ਲੈਂਦਾ ਇਹਨੂੰ।
ਪਹਿਲੇ ਚਲਾਏ ਕਿਉਂ ਨਹੀਂ? ਮੁੰਡਾ ਤਿੰਨ ਵਿਕਟਾਂ ਲੈ ਗਿਆ ਨਾ?
ਦੋ। ਦੋ।
ਮੇਰੇ ਤਿੰਨੋਂ ਹੀ ਇਹਨੇ ਆਊਟ ਕੀਤੇ।
ਤੀਜਾ ਕਿਹੜਾ? ਤੇ ਜ਼ੂਮ ਬਾਈ।
ਓ ਭਾ।
ਭਾਈ, ਮੈਨੂੰ ਰਿਫਰੈਸ਼ਮੈਂਟ ਲੱਗ ਰਹੀ ਆਊਗੀ।
ਆਓ ਆਓ, ਫੇਰ ਮੈਨੂੰ ਸਮੈਲ ਆਉਣ ਲੱਗ ਗਈ ਹੈ।
मेरे को पता था ये लंबा है, ये खेल नहीं पाएगा उसकी बॉल।
ਨਹੀਂ ਨਹੀਂ।
है ना? ਚਾਰ ਲੈ ਗਿਆ।
ਥੋੜਾ ਭੱਜ ਕੇ ਜਾਂ ਚਲੇ ਜਾਇਓ ਨਾ, ਪ੍ਰਭਾਵ ਪੈ ਜਾਊ ਨਾ।
ਅੱਛਾ, ਠੀਕ ਹੈ।
ਕਲਸੀ ਨੇ ਫੀਲਡਿੰਗ ਉੱਤੇ ਕਰਤੀ, ਪੂਰਾ ਪ੍ਰਭਾਵ ਪਾਤਾ ਭੈਣ।
ਤੇ ਇੱਥੇ ਮੈਚ ਪੂਰਾ ਬਣ ਚੁੱਕਿਆ ਸੀ ਤੇ ਮਿੱਤਲ ਫਾਸਟਰ ਦੀ ਜਿੱਤ ਦਾ ਐਲਾਨ ਹੋਣਾ ਬਾਕੀ ਸੀਗਾ। ਡਰਾਅ ਮੈਚ ਹੋ ਗਿਆ ਸੀ, ਬਰਾਬਰੀ ਹੋ ਗਈ ਸੀ। ਤਾਂ ਉਹ ਤੋਂ ਚੌਕਾ ਮਾਰਨ ਤੋਂ ਬਾਅਦ ਮਿੱਤਲ ਫਾਸਟਰ ਨੇ ਵਿਨ ਕਰ ਲਿਆ। ਤੇ ਆਹ ਸਾਰੀ ਟੀਮ ਹੈ।
ਉਹ ਭਰਾਵਾ, ਉੱਤੇ ਐਲਾਨ ਤਾਂ ਕਰਨ।
ਸਾਹਿਬ ਆ। ਬਹੁਤ ਬਹੁਤ ਵਧਾਈਆਂ ਮਿੱਤਲ ਫਾਸਟਰ ਨੂੰ। ਨਿਊਜ਼ਮੈਨ ਅੱਗੇ ਤੋਂ ਵਧੀਆ ਪ੍ਰੈਕਟਿਸ ਕਰਕੇ ਆਵੇ, ਕਿਉਂਕਿ ਮੈਚ ਜਿੱਤਣ ਲਈ ਟੀਮ ਵਰਕ ਹੋਣਾ ਬਹੁਤ ਜ਼ਰੂਰੀ ਆ। ਬੈਸਟ ਆਫ ਲੱਕ ਦੋਨੋਂ ਟੀਮਾਂ ਨੂੰ, ਕਿਉਂਕਿ ਦੋਨੋਂ ਟੀਮਾਂ ਨੇ ਸਾਡਾ ਸੀਸੋ ਟੂਰਨਾਮੈਂਟ ਕਰਾਇਆ ਜਾਂਦਾ ਵਾ।
ਨਿਊਜ਼ਮੈਨ ਦੀ ਹਾਰ ਤੇ ਨਾਲ ਹੀ
ਤੇ ਹੁਣ ਆਪਾਂ ਚੱਲੇ ਹਾਂ ਘਰ ਨੂੰ। ਆਪਾਂ ਖਾ ਕੇ 3 ਨੰਬਰ ਫੁਹਾਰਾ ਚੌਂਕ ਦੇ ਭਟੂਰੇ ਛੋਲੇ ਖਾ ਕੇ ਜਾਵਾਂਗੇ ਘਰ ਨੂੰ। ਤੇ ਤੁਸੀਂ ਤੁਹਾਡੇ ਨਾਲ ਦੀ ਆ ਵੀਡੀਓ ਦੇਖ ਸਕਦੇ ਹੋ। ਅੱਗੇ ਤੁਹਾਨੂੰ ਦਿਖਾਵਾਂਗੇ ਭਾਰਤ ਨਗਰ ਚੌਂਕ ਦੇ ਵਿੱਚ ਜਿਹੜਾ ਨਵਾਂ ਸਾਈਕਲ ਲਾਇਆ ਗਿਆ ਵਾ, ਉਹਦੀ ਵੀਡੀਓ ਦਿਖਾਵਾਂਗੇ ਤੁਹਾਨੂੰ। ਭਟੂਰੇ ਖਾ ਕੇ ਘਰ ਨੂੰ। 2:30 ਵੱਜ ਗਏ ਜਦੋਂ ਇੱਥੇ ਆਪਾਂ ਕੀਤੀ ਰੈਸਟ, ਕਿਉਂਕਿ ਰਾਤ ਨੂੰ ਆਪਾਂ ਜਾਣਾ ਸੀਗਾ ਕੰਮ ਤੇ ਫਿਰ। ਤਾਂ ਕਰਕੇ ਵੀਡੀਓ 'ਚ ਬਣੇ ਰਹੋ, ਵੀਡੀਓ ਸਾਰੀ ਦੇਖਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਤੁਹਾਡੀ ਸਪੋਰਟ ਤੇ ਆ ਗਿਆ ਭਾਰਤ ਨਗਰ ਚੌਂਕ। Thank you ਸਾਰਿਆਂ ਨੂੰ।